SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਬਿਹਾਰ ਦੀ ਗੱਲ ਕਰਦੇ ਹਾਂ ਜੀ। ਨਿਤੀਸ਼ ਕੁਮਾਰ 10ਵੀਂ ਵਾਰ ਮੁੱਖ ਮੰਤਰੀ ਵਜੋਂ ਸਹੁੰ ਚੁੱਕਣਗੇ ਜੀ ਅੱਜ।
ਬਿਲਕੁਲ ਜੀ ਬਿਲਕੁਲ। ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾਈ ਹੈ ਨਾ, ਮੇਰਾ ਖਿਆਲ ਆ ਵੀ ਹੁਣ ਤੋਂ ਅੱਧੇ ਪੌਣੇ ਘੰਟੇ ਬਾਅਦ ਹੀ, ਕਿਉਂਕਿ ਅੱਜ ਸਵੇਰੇ 11:30 ਵਜੇ ਦਾ ਟਾਈਮ ਆ ਜਦੋਂ ਇਹਨਾਂ ਨੇ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਬਿਹਾਰ ਦੇ ਗਾਂਧੀ ਮੈਦਾਨ ਦੇ ਵਿੱਚ ਸਹੁੰ ਚੁੱਕ ਲੈਣੀ ਆ। ਤੇ ਇਹ ਜੀ 10ਵੀਂ ਵਾਰ ਮੁੱਖ ਮੰਤਰੀ ਬਣਨ ਲੱਗੇ ਆ। ਤੇ ਆਪਾਂ ਜਾਣਦੇ ਕਿ ਪਿਛਲੇ ਦਿਨੀ ਬਹੁਤ ਵੱਡੀ ਜਿੱਤ ਆ ਜਿਹੜੀ ਉਹ BJP ਨੂੰ ਤੇ ਸਮੁੱਚੇ NDA ਗੱਠਜੋੜ ਨੂੰ ਮਿਲੀ ਆ। ਤੇ NDA ਗੱਠਜੋੜ ਦਾ ਇੱਕ ਹਿੱਸਾ ਜਿਹੜਾ ਉਹ ਨਿਤੀਸ਼ ਕੁਮਾਰ ਹੋਰੀ ਵੀ ਹੈਗੇ ਆ। ਤੇ ਐਤਕੀ ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਜਿੱਤ ਮਿਲੀ ਆ ਤੇ ਜਿਸ ਤਰੀਕੇ ਨਾਲ ਮਹਾ ਗੱਠਜੋੜ ਦੀ ਕਿਰਕਿਰੀ ਹੋਈ ਆ, ਹਾਰ ਮਿਲੀ ਆ, ਇਹ ਦੋਨੋਂ ਗੱਲਾਂ ਹੀ ਬਹੁਤ ਮਹੱਤਵਪੂਰਨ ਆ ਵੀ ਭਾਈ ਕੀ ਤੋਂ ਕੀ ਬਣ ਗਿਆ ਮਿੰਟਾਂ ਸਕਿੰਟਾਂ ਦੇ ਵਿੱਚ। ਕਿਉਂਕਿ ਰਾਹੁਲ ਗਾਂਧੀ ਹੋਰੀ ਕਹਿੰਦੇ ਹੁੰਦੇ ਸੀ ਵੀ ਹਾਈਡਰੋਜਨ ਬੰਬ ਸੁੱਟਣ ਲੱਗਾ, ਤੇ ਉਹ ਬੰਬ ਉਹਨਾਂ ਦੇ ਉੱਤੇ ਖੁਦ ਹੀ ਚੱਲ ਗਿਆ। ਸੀਟਾਂ ਉਹਨਾਂ ਦੇ ਕੋਲੇ ਕੁੱਲ 6 ਆਈਆਂ, ਮਹਾਗਠਜੋੜ ਦੇ ਕੋਲੇ ਕੁੱਲ ਸੀਟਾਂ ਲਗਭਗ 35 ਆ, 6 ਇਹਨਾਂ ਦੇ ਕੋਲੇ ਆ, 25 ਤੇਜਸਵੀ ਯਾਦਵ ਦੀ ਪਾਰਟੀ ਕੋਲੇ ਆ, 2 ਕਾਮਰੇਡਾਂ ਦੇ ਕੋਲੇ ਤੇ 2-3 ਹੋਰਨਾਂ ਦੇ ਕੋਲੇ, ਤੇ ਗੱਲ ਇੱਥੇ ਆ ਕੇ ਮੁੱਕ ਗਈ। ਜਦ ਕਿ ਇਹਨਾਂ ਨੂੰ ਇੰਨੀ ਕੁ ਵੱਡੀ ਮੇਰਾ ਖਿਆਲ ਵੀ 200 ਤੇ 2 ਸੀਟਾਂ ਮਿਲੀਆਂ। ਸੋ ਇਹ ਇੱਕ ਬਹੁਤ ਵੱਡੀ ਹੈਰਾਨੀਜਨਕ ਜਿੱਤ ਹੈਗੀ ਆ। ਪਰ ਜਿਹੜੀ ਅੱਜ ਦੀ ਖਬਰ ਹੈ ਉਹ ਇਹ ਜੀ ਕਿ 10ਵੀਂ ਵਾਰ ਇਹਨਾਂ ਨੇ ਸਹੁੰ ਚੁੱਕ ਲੈਣੀ ਆ। ਅੱਜ ਦੇ ਸਮਾਰੋਹ ਦੇ ਵਿੱਚ 2 ਮੰਚ ਲਾਏ ਗਏ ਆ। ਇਹਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਸਮੇਤ 11 ਸੂਬਿਆਂ ਦੇ ਮੁੱਖ ਮੰਤਰੀ ਵੀ ਅੱਜ ਸ਼ਾਮਲ ਹੋਣਗੇ ਤੇ 150 ਮਹਿਮਾਨਾਂ ਨੂੰ ਵਿਸ਼ੇਸ਼ ਤੌਰ ਤੇ ਸੱਦਾ ਭੇਜਿਆ ਗਿਆ। ਵਿਜੇ ਸਿਨਹਾ ਨੂੰ ਵਿਧਾਨ ਮੰਡਲ ਦਾ ਕੱਲ੍ਹ ਉਪ ਨੇਤਾ ਚੁਣਿਆ ਗਿਆ। ਮਤਲਬ ਇਹ ਹੈ ਜੀ ਕਿ ਸਮਰਾਟ ਚੌਧਰੀ ਤੇ ਵਿਜੇ ਸਿਨਹਾ ਦੋਵੇਂ ਡਿਪਟੀ ਸੀਐਮ ਹੋਣਗੇ। ਜਾਣਕਾਰੀ ਦੇ ਮੁਤਾਬਕ ਨਿਤੀਸ਼ ਦੇ ਨਾਲ ਸਮਰਾਟ ਤੇ ਵਿਜੇ ਸਿਨਹਾ ਵੀ ਡਿਪਟੀ ਸੀਐਮ ਦੀ ਸਹੁੰ ਚੁੱਕ ਸਕਦੇ ਆ। ਇਹ ਵੇਰਵੇ ਆ। ਸੋ ਪ੍ਰਧਾਨ ਮੰਤਰੀ ਬੜੇ ਖੁਸ਼ ਆ। ਉਧਰ ਕਾਂਗਰਸ ਆ ਜਿਹੜੀ ਉਹ ਇਹ ਗੱਲ ਸੋਚ ਰਹੀ ਆ ਵੀ ਐਤਕੀ ਵੋਟਾਂ ਦੀ ਚੋਰੀ ਫੇਰ ਹੋਈ ਆ, ਐਤਕੀ ਇੱਕ ਵਾਰ ਉਹੀ ਧੋਖਾ ਫੇਰ ਹੋਇਆ ਜਿਹੜੀ ਗੱਲ ਦਾ ਡਰ ਹੁੰਦਾ। ਕਿਉਂਕਿ ਵੈਸੇ ਵੀ ਇਹ ਗੱਲ ਸੋਚਣ ਵਾਲੀ ਆ ਹਰਮਨ ਜੀ ਕਿ ਐਂਟੀ ਇਨਕੰਬੈਂਸੀ ਹੁੰਦੀ ਵੀ ਸੱਤਾਧਾਰੀ ਧਿਰ ਦੀ ਵਿਰੋਧਤਾ ਤਾਂ ਹੁੰਦੀ ਆ, ਪਰ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਬਿਹਾਰ ਦੇ ਵਿੱਚ ਹੈ ਹੀ ਨਹੀਂ। ਨਾਲੇ ਬਿਹਾਰ ਦੇ ਲੋਕ ਲੱਖਾਂ ਦੀ ਗਿਣਤੀ ਦੇ ਵਿੱਚ ਹਰ ਰੋਜ਼ ਹਰ ਹਫ਼ਤੇ ਤੇ ਦੂਜੇ ਸੂਬਿਆਂ ਦੇ ਵਿੱਚ ਰੁਜ਼ਗਾਰ ਲਈ ਜਾਂਦੇ ਆ, ਹੋਰ ਵੱਖ-ਵੱਖ ਥਾਵਾਂ ਤੇ ਜਾਂਦੇ ਆ। ਇਸ ਦੇ ਬਾਵਜੂਦ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਇਹਨਾਂ ਦੇ ਉੱਤੇ ਇਸ ਵਿਰੋਧਤਾ ਦਾ ਅਸਰ ਨਹੀਂ ਹੁੰਦਾ, ਇਹ ਸੋਚਣ ਵਿਚਾਰਨ ਵਾਲੀ ਗੱਲ ਆ। ਤੇ ਰਾਹੁਲ ਗਾਂਧੀ ਨੇ ਪਿਛਲੇ ਦਿਨੀ ਇਹ ਗੱਲ ਆਖੀ ਆ ਕਿ ਸਬੂਤਾਂ ਦੇ ਸਮੇਤ ਪ੍ਰੈਸ ਕਾਨਫਰੰਸ ਕਰਾਂਗੇ ਹੁਣ ਅਸੀਂ ਕਿ ਬਿਹਾਰ ਦੇ ਵਿੱਚ ਚੋਣ ਚੋਰੀ ਕਿਵੇਂ ਹੋਈ ਆ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਬੜੀ ਵੱਡੀ ਤੇ ਹੈਰਾਨ ਕਰਦੀ ਇੱਕ ਖਬਰ ਸਾਹਮਣੇ ਆਈ ਹੈ ਜੀ ਕਿ ਸ਼ੰਭੂ ਬਾਰਡਰ ਤੋਂ ਜਿਹੜਾ ਕਿਸਾਨਾਂ ਦਾ ਸਮਾਨ ਚੋਰੀ ਹੋਇਆ ਸੀ ਉਹ ਮਿਲ ਗਿਆ ਜੀ, ਇਹ ਕਿਵੇਂ?
ਦੇਖੋ ਜੀ, ਗੱਲ ਇਹ ਹੈ ਕਿ ਜਦੋਂ ਲਗਭਗ 15-16 ਮਹੀਨੇ ਪਹਿਲਾਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਆਪਾਂ ਜਾਣਦੇ ਹਾਂ ਕਿ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ ਸੀਗਾ ਸੂਬੇ ਦੀ ਸਰਕਾਰ ਦੇ ਖਿਲਾਫ, ਕੇਂਦਰ ਦੇ ਖਿਲਾਫ। ਉਹਦੇ ਪਿੱਛੇ ਕਾਰਨ ਇਹ ਸੀਗਾ ਜੀ, ਉਹ ਕਹਿੰਦੇ MSP ਤੇ ਸਾਡੀਆਂ ਹੋਰ ਮੰਗਾਂ ਨੂੰ ਪ੍ਰਵਾਨ ਕਰੋ। ਉਹ ਮੰਗਾਂ ਤਾਂ ਪ੍ਰਵਾਨ ਕਰ ਗਈਆਂ ਹੋਣੀਆਂ ਸੀ, ਡਾਂਗਾ ਲੈ ਕੇ ਪੁਲਿਸ ਨੇ 15-16 ਮਹੀਨਿਆਂ ਬਾਅਦ ਤੇ ਉਹ ਸਾਰਾ ਜਿਹੜਾ ਤਾਮਜਾਮ ਚੁਕਵਾਤਾ। ਉਦੋਂ ਕਿਸਾਨਾਂ ਨੇ ਇਹ ਦੋਸ਼ ਲਾਇਆ ਸੀਗਾ ਜੀ ਕਿ ਸਾਡੀਆਂ ਟਰਾਲੀਆਂ ਚੋਰੀ ਹੋਈਆਂ। ਫਿਰ ਆਮ ਆਦਮੀ ਪਾਰਟੀ ਦੇ ਕੁਛ ਨੇਤਾਵਾਂ ਦੇ ਉੱਤੇ ਵੀ ਦੋਸ਼ ਲੱਗੇ ਵੀ ਭਾਈ ਇਹਨਾਂ MLA ਦੇ PA MLA ਨੇ ਆਪ ਚੋਰੀ ਕਰਵਾਈਆਂ, ਕਿਉਂਕਿ ਕਿਸਾਨ ਤਾਂ ਉੱਥੋਂ ਡਾਂਗ ਚਾਰਜ ਦੇ ਨਾਲ ਭਜਾਤੇ। ਜਦੋਂ ਉੱਥੇ ਟਰਾਲੀਆਂ ਖੜੀਆਂ ਸੀ, ਟਰਾਲੀਆਂ ਵਿੱਚ ਨਾ ਸਮਾਨ ਸੀ, ਉਹ ਗਾਇਬ ਹੋ ਗਿਆ। ਹੁਣ ਪਿਛਲੇ ਕਈ ਦਿਨਾਂ ਤੋਂ ਕਿਸਾਨ ਇਹ ਗੱਲ ਕਹਿੰਦੇ ਸੀ ਕਿ ਨਾਭਾ ਨਗਰ ਨਿਗਮ ਦੇ EO ਆ ਜਿਹੜੇ, ਇਹਨਾਂ ਦੇ ਘਰ ਦੇ ਮੂਹਰੇ ਬੈਠੇ ਸੀਗੇ ਕਿਸਾਨ, JCB ਲਿਆਂਦੀ, ਉਹਨਾਂ ਨੇ ਸਰਕਾਰੀ ਵਿਹੜੇ ਦੇ ਵਿੱਚ ਪਟਾਈ ਕੀਤੀ ਤੇ ਵਿੱਚੋਂ ਕਹਿੰਦੇ ਸਮਾਨ ਨਿਕਲਿਆ, ਜੋ ਟਰਾਲੀਆਂ ਦੇ ਵਿੱਚ ਪਿਆ ਸਮਾਨ ਸੀ ਉਹ ਨਿਕਲਿਆ। ਹੁਣ ਪਤਾ ਨਹੀਂ ਜੀ ਇਹ ਗੱਲ ਕਿਉਂ ਆ, ਕਿਉਂਕਿ EO ਦਾ ਅਹੁਦਾ ਬਹੁਤ ਵੱਡਾ ਹੁੰਦਾ, ਇਹ ਕੋਈ ਛੋਟਾ ਮੋਟਾ ਅਹੁਦਾ ਨਹੀਂ ਹੁੰਦਾ ਗਾ। ਪਰ ਜੇਕਰ ਉਹਨਾਂ ਦੇ ਘਰ ਦੇ ਵਿੱਚੋਂ ਕੁਝ ਮਿਲਿਆ, ਜਿਵੇਂ ਕਿ ਗੱਲ ਕਹੀ ਗਈ ਆ, ਤਾਂ ਇਹ ਬੜੀ ਹੈਰਾਨੀ ਵਾਲੀ ਗੱਲ ਆ ਵੀ ਆਹ ਕੀ ਹੋਇਆ ਤੇ ਇਹ ਕਿਹੜੇ ਪਾਸੇ ਨੂੰ ਜਾ ਰਹੀ ਹੈ ਗੱਲ। ਸੋ ਕਿਸਾਨ ਆ ਜਿਹੜੇ ਉਹ ਹੋਰ ਅਗਰੈਸਿਵ ਹੋਏ ਆ, ਉਹ ਕਹਿੰਦੇ ਵੀ ਅਸੀਂ ਸੱਚੀ ਗੱਲ ਕਹਿੰਦੇ ਸੀ ਕਿ ਸਾਡੀਆਂ ਟਰਾਲੀਆਂ ਚੋਰੀ ਹੋਈਆਂ ਤੇ ਆਹ ਦੇਖ ਲਓ ਟਰਾਲੀਆਂ ਵਾਲਾ ਸਮਾਨ ਵੀ ਇੱਥੋਂ ਮਿਲ ਗਿਆ ਜੀ।
ਜੀ ਤੇ ਟਹਿਣਾ ਸਾਹਿਬ, ਹੁਣ Punjab ਦੀ ਗੱਲ ਕਰਦੇ ਹਾਂ ਜੀ। ਆਪਾਂ ਸਾਰੇ ਜਾਣਦੇ ਹਾਂ ਤਰਨ ਤਾਰਨ ਦੇ ਵਿੱਚ ਕੀ ਨਤੀਜੇ ਸਾਹਮਣੇ ਆਏ, ਪਰ ਉਸ ਤੋਂ ਬਾਅਦ ਦੇ ਵਿੱਚ ਹੁਣ ਇੱਕ ਬਹੁਤ ਵੱਡਾ ਸਵਾਲ ਖੜਾ ਹੋ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਧਿਰ ਦਾ ਕੀ ਬਣੂਗਾ?
ਦੇਖੋ ਜੀ, ਗਿਆਨੀ ਹਰਪ੍ਰੀਤ ਸਿੰਘ ਹੋਰੀ ਤਾਂ ਐਤਕੀ ਠੁੱਸ ਪਟਾਕਾ ਹੋ ਕੇ ਰਹਿ ਗਏ ਆ। ਕੱਲ੍ਹ ਦਾ ਕੁਝ ਕਹਿ ਨਹੀਂ ਸਕਦੇ ਵੀ ਉਹ ਕੋਈ ਚਮਤਕਾਰ ਕਰ ਦੇਣ ਜਾਂ ਕੀ ਕਰਦੇ ਕੀ ਨਹੀਂ ਕਰਦੇ। ਅੱਜ ਦੀ ਤਰੀਕ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਆ ਜਿਹੜੇ, ਉਹਨਾਂ ਦਾ ਹਾਲ ਕੋਈ ਬਹੁਤਾ ਵਧੀਆ ਨਹੀਂ। ਦੇਖੋ, ਜਦੋਂ ਉਹ ਜਥੇਦਾਰ ਸਾਹਿਬ ਸੀ ਉਦੋਂ ਉਹਨਾਂ ਨੂੰ ਆਪਾਂ ਉਸ ਅੱਖ ਨਾਲ ਵੇਂਹਦੇ ਸੀ। ਅੱਜ ਦੀ ਤਰੀਕ ਦੇ ਵਿੱਚ ਉਹ ਜਥੇਦਾਰ ਨਹੀਂ ਆ, ਉਹ ਹੁਣ ਹੈਗੇ ਜੀ ਇੱਕ ਸਿਆਸੀ ਪਾਰਟੀ ਦੇ ਪ੍ਰਧਾਨ, ਅਕਾਲੀ ਦਲ ਪੁਨਰ ਸੁਰਜੀਤੀ ਵਾਲੇ ਪ੍ਰਧਾਨ ਆ ਉਹ। ਤੇ ਐਤਕੀ ਪ੍ਰਧਾਨ ਸਾਹਿਬ ਦੀ ਕੋਈ ਪੁੱਛ ਦੱਸ ਨਹੀਂ ਹੋਈ, ਐਤਕੀ ਪ੍ਰਧਾਨ ਸਾਹਿਬ ਦੀ ਪ੍ਰਧਾਨਗੀ ਦੇ ਵਿੱਚ ਕੋਈ ਜਲਵਾ ਪੇਸ਼ ਨਹੀਂ ਹੋਇਆ ਜਿਹੜਾ ਤਰਨ ਤਾਰਨ ਵਾਲੀ ਚੋਣ ਦੇ ਵਿੱਚ ਆਸ ਬਣਦੀ ਸੀ, ਕਿਉਂਕਿ ਇਹਨਾਂ ਨੇ ਸਮਰਥਨ ਕੀਤਾ ਸੀਗਾ ਜੀ ਮਨਦੀਪ ਸਿੰਘ ਖਾਲਸਾ ਹੋਰਾਂ ਦਾ। ਮਨਦੀਪ ਸਿੰਘ ਖਾਲਸਾ ਤੀਜੇ ਨੰਬਰ ਦੇ ਉੱਤੇ ਰਹੇ ਆ ਤੇ ਉਹਦੇ ਵਿੱਚ ਤੀਜੇ ਨੰਬਰ ਦੇ ਵਿੱਚ ਰੱਖਣ ਦੇ ਵਿੱਚ ਵੀ ਮੰਨਿਆ ਜਾ ਰਿਹਾ ਵੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਧਿਰ ਦਾ ਕੋਈ ਬਹੁਤਾ ਵੱਡਾ ਯੋਗਦਾਨ ਨਹੀਂ ਆ। ਕਿਉਂਕਿ ਦੇਖੋ, ਇੱਥੇ ਨਾ ਦੋ ਤਿੰਨ ਤਰ੍ਹਾਂ ਦੀਆਂ ਰਾਇਆਂ ਸੀ। ਇੱਕ ਧਿਰ ਉਹ ਆ ਜਿਹੜੀ ਕਿ ਗਰਮਖਿਆਲੀ ਆ, ਜਿਹੜੀ ਇਹ ਗੱਲ ਕਹਿੰਦੀ ਕਿ ਭਾਈ ਖਾਲਿਸਤਾਨ ਮਿਲਣਾ ਚਾਹੀਦਾ। ਦੂਜੀ ਧਿਰ ਇਹ ਗੱਲ ਕਹਿੰਦੀ ਜੀ ਕਿ ਖਾਲਿਸਤਾਨ ਦੀ ਲੋੜ ਨਹੀਂ, Punjab ਦੇ ਮੁੱਦਿਆਂ ਦੀ ਚਰਚਾ ਹੋਣੀ ਚਾਹੀਦੀ ਆ। ਤੇ ਐਤਕੀ ਤਾਂ ਮਨਦੀਪ ਸਿੰਘ ਖਾਲਸਾ ਨੇ ਬੜੀ ਵਾਰੀ ਖੁਦ ਵੀ ਗੱਲ ਕਹੀ ਸੀ, ਉਹ ਕਹਿੰਦੇ ਜੀ ਕਿ ਮੈਂ ਤਾਂ ਕਦੇ ਆਪਦੇ ਮੂੰਹੋਂ ਕਿਹਾ ਹੀ ਨਹੀਂ ਕਿ ਖਾਲਿਸਤਾਨ ਚਾਹੀਦਾ, ਮੈਂ ਖਾਲਿਸਤਾਨ ਹਮਾਇਤੀ ਨਹੀਂ ਆ, ਮੈਂ ਤਾਂ ਵਿਕਾਸ ਹਮਾਇਤੀ ਆ, ਮੈਂ ਤਾਂ Punjab ਹਮਾਇਤੀ ਆ। ਉਹਨਾਂ ਨੇ ਆਹ ਗੱਲ ਕਹੀ ਸੀ। ਉਸ ਤੋਂ ਬਾਅਦ ਨਵਾਂ ਰੇੜਕਾ ਪੈ ਗਿਆ, ਚਲੋ ਜੀ ਜੋ ਮਰਜ਼ੀ ਹੋਇਆ। ਸੋ ਮਨਦੀਪ ਸਿੰਘ ਖਾਲਸਾ ਨੂੰ ਆਸ ਮੁਤਾਬਕ ਜਿੱਤ ਨਹੀਂ ਮਿਲੀ, ਤੀਜੇ ਨੰਬਰ ਦੇ ਉੱਤੇ ਆਏ ਆ। ਹੁਣ ਤੁਸੀਂ ਦੇਖੋ ਜੀ ਕਿ ਇਧਰ ਅਕਾਲੀ ਦਲ ਦੇ ਕੁਝ ਨੇਤਾ ਵੀ ਕਹਿਣ ਲੱਗ ਪਏ ਵੀ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਲੋੜ ਆ।
ਮਨਦੀਪ ਸਿੰਘ ਵੀ ਇਹ ਗੱਲ ਕਹਿ ਰਹੇ ਜੀ ਸਾਰੇ ਅਕਾਲੀ ਦਲ ਇਕੱਠੇ ਹੋਣੇ ਚਾਹੀਦੇ ਆ। ਸਿਮਰਨਜੀਤ ਮਾਨ ਵੀ ਇਹ ਗੱਲ ਕਹਿ ਰਹੇ ਜੀ ਕਿ ਦੇਖੋ ਜੇ ਸੁਖਬੀਰ ਸਿੰਘ ਬਾਦਲ ਸੁਧਰ ਗਿਆ ਹੋਵੇ ਤਾਂ ਇਕੱਠੇ ਹੋਣ 'ਚ ਕੀ ਡਰ ਆ, ਜੇਕਰ ਅਸੀਂ ਭਵਿੱਖ ਦੇ ਵਿੱਚ ਕੁਝ ਚਾਹੁੰਦੇ ਹਾਂ ਤਾਂ। ਇਹ ਗੱਲ ਸੱਚੀ ਹੈ ਜੀ ਕਿ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲਾਂ ਦਾ ਇਕੱਲੇ ਇਕੱਲੇ ਕੁਝ ਵੱਟਿਆ ਨਹੀਂ ਜਾਣਾ। ਪਰ ਇਹ ਗੱਲ ਸੱਚੀ ਹੈ ਜੀ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਕਿ ਸਾਬਕਾ ਜਥੇਦਾਰ ਆ, ਉਹਨਾਂ ਦੀ ਪੁੱਛ ਦੱਸ ਘਟੀ ਆ। ਕਿਉਂਕਿ ਦੇਖੋ ਗੱਲ ਇਹ ਜੀ ਕਿ ਉੱਦਾਂ ਬਿਆਨ ਦੇ ਦੇਣਾ, ਉਹ ਬਿਆਨ ਦੇ ਪੋਸਟਰ ਬਣ ਜਾਣੇ, ਸੋਸ਼ਲ ਮੀਡੀਆ ਤੇ ਪੈ ਜਾਣੇ, ਇਹ ਤਾਂ ਹੋ ਗਈ ਚਲੋ ਇੱਕ ਗੱਲ। ਪਰ ਪ੍ਰੈਕਟੀਕਲ ਤੌਰ ਦੇ ਉੱਤੇ ਪਾਰਟੀ ਚਲਾਉਣ ਦੇ ਲਈ ਪੈਸਾ ਬਹੁਤ ਚਾਹੀਦਾ। ਪੈਸਾ ਹੋਊਗਾ ਆਪਾਂ ਥਾਂ ਥਾਂ ਤੇ ਦਫ਼ਤਰ ਖੋਲਾਂਗੇ, ਪੈਸਾ ਹੋਊਗਾ ਆਪਾਂ ਟਰੈਵਲ ਕਰਾਂਗੇ, ਪੈਸਾ ਹੋਊਗਾ ਆਪਾਂ ਚੋਣ ਸਮੱਗਰੀ ਛਾਪਾਂਗੇ, ਪੈਸਾ ਹੋਊਗਾ ਆਪਾਂ ਲੈਟਰ ਹੈੱਡ ਤੋਂ ਲੈ ਕੇ ਬਾਕੀ ਸਾਰਾ ਤਾਮਝਾਮ ਇਕੱਠਾ ਕਰਾਂਗੇ, ਰੈਲੀਆਂ ਕਰਾਂਗੇ, ਇਕੱਠ ਕਰਾਂਗੇ, ਫਿਰ ਗੱਲ ਬਣਦੀ ਆ। ਬੂਥ ਲੈਵਲ ਦੇ ਉੱਤੇ ਆਪਣਾ ਵੋਟਰ ਖੜਾ ਕਰਨਾ, ਆਪਣਾ ਕੇਡਰ ਖੜਾ ਕਰਨਾ, ਆਪਣੇ ਵਲੰਟੀਅਰ ਖੜੇ ਕਰਨੇ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ। ਮੈਨੂੰ ਚੰਗੀ ਤਰ੍ਹਾਂ ਚੇਤੇ ਆ, ਬਲਵੰਤ ਸਿੰਘ ਰਾਮੂਵਾਲੀਏ ਦੇ ਵੀ ਬੜੀ ਸੋਚ ਦੇ ਤਹਿਤ, ਬੜੀ ਵੱਡੀ ਸੋਚ ਦੇ ਤਹਿਤ ਲੋਕ ਭਲਾਈ ਪਾਰਟੀ ਬਣਾਈ ਸੀ, ਬਾਅਦ ਦੇ ਵਿੱਚ ਉਹਨੂੰ ਖਤਮ ਕਰਨਾ ਪਿਆ ਸੀ ਕਿਉਂਕਿ ਇੰਨੇ ਖਰਚੇ ਨਹੀਂ ਅਫੋਰਡ ਕੀਤੇ ਸੀ ਰਾਮੂਵਾਲੀਆ ਹੋਰੀ ਕਿੱਦਾਂ ਕੁ ਚਿਰ ਚਲਾਈ ਜਾਣ। ਆ ਜਿਹੜੇ ਸਿਮਰਜੀਤ ਸਿੰਘ ਬੈਂਸ ਹੋਰੀ ਆ, ਇਹਨਾਂ ਨੇ ਦੇਖੋ ਜਿਹੜੀ ਪਾਰਟੀ ਬਣਾਈ ਸੀਗੀ ਤੇ ਉਸ ਪਾਰਟੀ ਦਾ ਵੀ ਰਲੇਵਾਂ ਕਰਨਾ ਪਿਆ। ਕਿੰਨੇ ਅਕਾਲੀ ਦਲ ਹੋਰ ਬਣੇ, ਬਾਅਦ ਦੇ ਵਿੱਚ ਹੋਰਨਾਂ ਦੇ ਵਿੱਚ ਰਲੇਵਾਂ ਹੋਇਆ। ਆ ਜਿਹੜਾ ਬਣਾਇਆ ਸੀ ਸੰਯੁਕਤ ਅਕਾਲੀ ਦਲ, ਉਹਦਾ ਕੀ ਬਣਿਆ? ਸੋ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਆ, ਇਹਨਾਂ ਦੇ ਅਕਾਲੀ ਦਲ ਦਾ ਵੀ ਕਦੇ ਕੁਝ ਵੱਟਿਆ ਨਹੀਂ ਜਾਣਾ, ਇਹ ਗੱਲ ਮੈਂ ਦਾਅਵੇ ਨਾਲ ਕਹਿਣਾ। ਹਾਂ, ਇਹ ਕੱਲ੍ਹ ਨੂੰ ਕਿਸੇ ਨਾਲ ਗੱਠਜੋੜ ਕਰ ਲੈਣ ਤੇ ਗੱਠਜੋੜ ਕਰਕੇ ਚੋਣ ਲੜ ਕੇ ਤੇ ਕਾਮਯਾਬੀ ਦੀ ਕੋਸ਼ਿਸ਼ ਕਰਨ, ਇਹ ਇੱਕ ਵੱਖਰੀ ਗੱਲ ਆ। ਪਰ ਇਕੱਲੇ ਕਹਿਰੇ ਤੌਰ ਦੇ ਉੱਤੇ ਅੱਜ ਵੀ ਕੁਝ ਨਹੀਂ ਬਣ ਰਿਹਾ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਕੁਝ ਕੁ ਮਹੀਨਿਆਂ ਦੇ ਵਿੱਚ ਵਿੱਚ ਜਿਹੜੀ ਇਹਨਾਂ ਦੇ ਨਾਲ ਆ, ਉਹਦੇ ਵਿੱਚੋਂ ਕੁਝ ਕੁ ਜਿਹੜੇ ਆਗੂ ਆ, ਉਹ ਦੇਖ ਲਓ ਵੀ ਅਕਾਲੀ ਦਲ ਬਾਦਲ ਦੇ ਪੱਖ ਦੇ ਵਿੱਚ ਭੁਗਤ ਜਾਣੇ ਆ। ਉਹਦੇ ਪਿੱਛੇ ਵੱਖੋ ਵੱਖਰੇ ਕਾਰਨ ਹੋਣਗੇ ਵੀ ਭਾਈ ਉਹਨਾਂ ਨੂੰ ਕੀ ਫਾਇਦਾ ਲੱਗਦਾ ਕੀ ਨਹੀਂ, ਪਰ ਮੈਨੂੰ ਪ੍ਰਤੀਤ ਹੁੰਦਾ ਵੀ ਇੱਦਾਂ ਦਾ ਕੰਮ ਕੋਈ ਛੇਤੀ ਹੋ ਜਾਣਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਬਾਕੀ ਸਮਾਂ ਤੈਅ ਕਰ ਦੂਗਾ ਕੀ ਬਣਦਾ। ਪਰ ਉਧਰ ਸਾਧੂ ਸਿੰਘ ਧਰਮਸੋਤ, ਉਹਨਾਂ ਦੇ ਲਈ ਖਬਰ ਜਿਹੜੀ ਚਿੰਤਾਜਨਕ ਸਾਹਮਣੇ ਆ ਰਹੀ ਹੈ, ਉਹਨਾਂ ਦਾ ਕੀ ਬਣੂਗਾ? ਕਿਉਂਕਿ ਗੱਲ ਇਹ ਵੀ ਉਹਨਾਂ ਤੇ ਮਨੀ ਲਾਂਡਰਿੰਗ ਦਾ ਕੇਸ ਚਲਾਉਣ ਨੂੰ ਪ੍ਰਵਾਨਗੀ ਮਿਲ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਉਹਨਾਂ ਦੇ ਉੱਤੇ ਮਨੀ ਲਾਂਡਰਿੰਗ ਦਾ ਕੇਸ ਚਲਾਉਣ ਦੀ ਪ੍ਰਵਾਨਗੀ ਮਿਲ ਗਈ ਆ। ਜਦੋਂ ਕੋਈ ਵੀ ਸਾਬਕਾ ਮੰਤਰੀ ਹੋਵੇ ਜਾਂ ਵਰਤਮਾਨ ਮੰਤਰੀ ਹੋਵੇ ਜਾਂ ਸਾਬਕਾ ਵਿਧਾਇਕ ਹੋਵੇ ਜਾਂ ਵਰਤਮਾਨ ਵਿਧਾਇਕ ਹੋਵੇ, ਉਹਦੇ ਉੱਤੇ ਜੇਕਰ ਕਾਨੂੰਨੀ ਕੇਸ ਚਲਾਉਣਾ ਤੇ ਫਿਰ ਭਾਈ ਉਹਦੇ ਲਈ ਜ਼ਰੂਰੀ ਕੀ ਹੁੰਦਾ? ਜ਼ਰੂਰੀ ਇਹ ਹੁੰਦਾ ਕਿ ਭਾਈ ਤੁਸੀਂ ਉਸ ਬੰਦੇ ਦੇ ਖਿਲਾਫ ਪਹਿਲਾਂ ਵਿਧਾਨ ਸਭਾ ਦੂਜਾ ਕੈਬਨਿਟ ਦੇ ਵਿੱਚ ਮਤਾ ਲੈ ਕੇ ਆਓ, ਫਿਰ ਉਹ ਤੁਸੀਂ ਕਿ ਅੱਗੇ ਜਾ ਕੇ ਤੇ ਪਾਸ ਹੋਊਗਾ ਜੀ ਰਾਜਪਾਲ ਦੇ ਵੱਲੋਂ, ਤੇ ਰਾਜਪਾਲ ਦੀ ਇਜਾਜ਼ਤ ਤੋਂ ਬਾਅਦ ਤੇ ਫਿਰ ਉਹਦੇ ਉੱਤੇ ਕਾਨੂੰਨੀ ਤੌਰ ਦੇ ਉੱਤੇ ਤੇ ਰਾਹ ਜਿਹੜਾ ਉਹ ਖੁੱਲਦਾ ਹੈਗਾ ਜੀ ਕਾਰਵਾਈ ਦਾ। ਸਾਧੂ ਸਿੰਘ ਧਰਮਸੋਤ ਦੇ ਉੱਤੇ ਈਡੀ ਦੇ ਵੱਲੋਂ ਤੇ ਹੁਣ ਜਿਹੜੀ ਕਾਰਵਾਈ ਕੀਤੀ ਜਾਊਗੀ, ਕੇਸ ਚੱਲੂਗਾ ਇਹਨਾਂ ਦੇ ਖਿਲਾਫ।
ਮਨੀ ਲਾਂਡਰਿੰਗ ਦਾ ਕੇਸ ਚੱਲੂਗਾ। ਸਾਧੂ ਸਿੰਘ ਧਰਮਸੋਤ ਜਿਹੜੇ ਕਾਂਗਰਸ ਦੇ ਰਾਜ ਦੇ ਵਿੱਚ ਜੰਗਲਾਤ ਮਹਿਕਮੇ ਦੇ ਮੰਤਰੀ ਸੀ, ਸੋ ਇਹਨਾਂ ਦੇ ਉੱਤੇ ਪਹਿਲਾਂ ਵੀ ਕਈ ਵਾਰੀ ਦੋਸ਼ ਲੱਗੇ, ਇਹਨਾਂ ਨੂੰ ਜੇਲ੍ਹ ਦੇ ਵਿੱਚ ਵੀ ਲੰਮਾ ਸਮਾਂ ਰਹਿਣਾ ਪਿਆ, ਪਰ ਫਿਰ ਇਸ ਦੇ ਵਿੱਚ ਕੇਸ ਦੇ ਵਿੱਚ ਈਡੀ ਦਾ ਦਾਖਲਾ ਹੋ ਗਿਆ, ਈਡੀ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਸੋ ਹੁਣ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਪ੍ਰਵਾਨਗੀ ਦੇ ਦਿੱਤੀ ਗਈ ਆ ਇਹਨਾਂ ਦੇ ਉੱਤੇ ਕੇਸ ਚਲਾਉਣ ਦੀ, ਤੇ ਹੁਣ ਸਾਧੂ ਸਿੰਘ ਧਰਮਸੋਤ ਸਾਬਕਾ ਮੰਤਰੀ ਦੇ ਉੱਤੇ ਕਾਨੂੰਨੀ ਕੇਸ ਚੱਲੂਗਾ ਜੀ।
ਜੀ, ਤੇ ਟਹਿਣਾ ਸਾਹਿਬ, ਉੱਧਰ ਇੱਕ ਹੋਰ ਬੜੀ ਵੱਡੀ ਖਬਰ ਸਾਹਮਣੇ ਆਈ ਹੈ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ, ਉਹਦਾ ਭਰਾ ਜਿਹੜਾ ਅਨਮੋਲ, ਉਹ Bharat ਲਿਆਂਦਾ ਗਿਆ ਜੀ।
ਬਿਲਕੁਲ ਜੀ ਬਿਲਕੁਲ, ਇਹ ਲਾਰੈਂਸ ਬਿਸ਼ਨੋਈ ਦਾ ਭਰਾ ਜਿਹੜਾ ਅਨਮੋਲ ਬਿਸ਼ਨੋਈ, ਇਹਨੂੰ ਅਮਰੀਕਾ ਤੋਂ Bharat ਦੇ ਵਿੱਚ ਡਿਪੋਰਟ ਕੀਤਾ ਗਿਆ। ਉਹ ਜਿਹੜਾ ਡਿਪੋਰਟ ਕੀਤਾ ਗਿਆ ਉਹਦੇ ਵਿੱਚ 200 ਕੁੱਲ ਲੋਕ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਆ, ਉਹਦੇ ਵਿੱਚ 3 ਜਾਂ 4 Bharat ਦੇ ਆ, ਉਹਦੇ ਵਿੱਚ ਇੱਕ ਲਾਰੈਂਸ ਆ, 2 ਹੋਰ Punjabi ਆ। ਜਿਹੜੇ 2 Punjabi ਉਹਨਾਂ ਦੇ ਬਾਰੇ ਮੁਕੰਮਲ ਵੇਰਵਾ ਨਹੀਂ ਹਾਲੇ ਤੱਕ ਸਾਹਮਣੇ ਆਇਆ, ਪਰ ਇਹ ਜੀ ਕਿ ਲਾਰੈਂਸ ਬਿਸ਼ਨੋਈ ਦਾ ਭਰਾ ਅਨਮੋਲ ਇਹ ਵੱਖ-ਵੱਖ ਕੇਸਾਂ ਦੇ ਮਾਮਲੇ 'ਚ ਲੋੜੀਂਦਾ ਸੀ। ਜੇ ਮੈਂ ਗਲਤ ਨਾ ਹੋਵਾਂ 17-18 ਪਰਚੇ ਇਹਦੇ ਉੱਤੇ ਵੱਖ-ਵੱਖ ਥਾਵਾਂ ਤੇ ਦਰਜ ਆ, ਜਿਹਦੇ ਵਿੱਚ NCP ਨੇਤਾ ਜਿਹੜਾ ਤੇ ਮੁੰਬਈ ਦੇ ਵਿੱਚ ਉਹਦਾ ਕਤਲ ਹੋਇਆ, ਫਿਰ ਸਲਮਾਨ ਖਾਨ ਦੇ ਨੂੰ ਧਮਕੀਆਂ ਦੇਣ ਦਾ ਮਾਮਲਾ, ਫਾਇਰਿੰਗ ਦਾ ਮਾਮਲਾ, ਮੂਸੇ ਵਾਲੇ ਦਾ ਮਾਮਲਾ, ਹੋਰ ਬਹੁਤ ਸਾਰੇ ਮਾਮਲੇ ਇਹਦੇ ਉੱਤੇ ਦਰਜ ਹੈਗੇ ਆ। ਸੋ ਇਸ ਕਰਕੇ ਇਹਨੂੰ ਡਿਪੋਰਟ ਕੀਤਾ ਗਿਆ। ਜਦੋਂ ਦਿੱਲੀ ਦੇ ਏਅਰਪੋਰਟ ਦੇ ਉੱਤੇ ਉਤਰਿਆ ਤੇ ਨਾਲ ਦੀ ਨਾਲ ਹੀ NIA ਦੇ ਵੱਲੋਂ ਇਹਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਫਿਰ ਦਿੱਲੀ ਦੀ ਪਟਿਆਲਾ ਹਾਊਸ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਫਿਰ 11 ਦਿਨ ਦੇ ਇਹਨੂੰ NIA ਦੇ ਰਿਮਾਂਡ ਦੇ ਉੱਤੇ ਭੇਜਿਆ ਗਿਆ। ਆਉਂਦੇ ਸਮੇਂ ਦੇ ਵਿੱਚ ਇਹਦੇ ਕੋਲੋਂ ਕਿਹੜੇ-ਕਿਹੜੇ ਖੁਲਾਸੇ ਹੁੰਦੇ ਆ ਇਹ ਰੱਬ ਜਾਣਦਾ, ਕੀ ਕੀ ਜਾਣਕਾਰੀ ਮਿਲਦੀ ਆ, ਪਰ ਡਿਪੋਰਟ ਕੀਤਾ ਗਿਆ ਅਮਰੀਕਾ ਤੋਂ ਤੇ ਦਿੱਲੀ ਦੇ ਵਿੱਚ ਆ ਕੇ ਤੇ ਫਿਰ NIA ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਜੀ।
ਜੀ, ਤੇ ਟਹਿਣਾ ਸਾਹਿਬ, ਪਿਛਲੇ ਦਿਨੀ Punjab ਦੇ ਵਿੱਚ RSS ਜਿਹੜਾ ਆਗੂ ਹੈ ਉਹਦੇ ਪੋਤੇ ਨੂੰ ਮਾਰਿਆ ਗਿਆ ਸੀ ਤੇ ਹੁਣ ਕਹਿੰਦੇ ਕਿ ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜੀ। ਇਹ ਮਾਮਲਾ ਪੂਰਾ ਕੀ ਹੈ?
ਦੇਖੋ ਜੀ, ਇਹ ਮਾਮਲਾ ਬੜਾ ਵੱਡਾ, ਕਿਉਂਕਿ Punjab ਦੇ ਵਿੱਚ ਨਿੱਤ ਗੋਲੀ ਚੱਲਦੀ ਹੈ, Punjab ਦੇ ਵਿੱਚ ਨਿੱਤ ਬੇਕਸੂਰ ਬੰਦੇ ਮਰਦੇ ਆ। ਉਹਨਾਂ ਦੇ ਵਿੱਚੋਂ ਇੱਕ ਉਦਾਹਰਨ ਇਹ ਆ, ਕਿਉਂਕਿ ਇਹ ਜਿਹੜਾ ਮਾਮਲਾ ਸਾਹਮਣੇ ਆਇਆ, ਇਹ ਪਤਾ ਲੱਗਾ ਜੀ ਕਿ RSS ਦਾ ਇੱਕ ਨੇਤਾ ਜੀ ਫਿਰੋਜ਼ਪੁਰ ਦੇ ਵਿੱਚ, ਉਹਦੇ ਪੋਤੇ ਨਵੀਨ ਦਾ ਕਤਲ ਕੀਤਾ ਗਿਆ ਸੀ ਪਿਛਲੇ ਦਿਨੀ, ਤੇ SSP Bhupinder Singh ਨੇ ਗੱਲ ਕਹੀ ਆ ਕਿ ਦੋਸ਼ੀਆਂ ਦੇ ਉੱਤੇ ਅਸੀਂ 1-1 ਲੱਖ ਦਾ ਇਨਾਮ ਧਰਿਆ ਸੀ ਤੇ 3 ਦਿਨ ਪਹਿਲਾਂ ਬਦਮਾਸ਼ਾਂ ਨੇ ਸ਼ਹਿਰ ਦੇ ਵਿੱਚ ਬਾਜ਼ਾਰ ਦੇ ਵਿੱਚ ਗੋਲੀ ਮਾਰ ਕੇ ਨਵੀਨ ਦਾ ਕਤਲ ਕੀਤਾ ਸੀ ਤੇ ਫਿਰ ਇਹਦੀ ਕਈਆਂ ਨੇ ਜ਼ਿੰਮੇਵਾਰੀ ਵੀ ਲਈ ਸੀ। ਸੋ Punjab ਦੇ ਵਿੱਚ ਚਲੋ ਇਹ ਤਾਂ ਬੰਦੇ ਫੜੇ ਗਏ ਜਿਵੇਂ ਕਿ SSP ਸਰਦਾਰ ਭੁਪਿੰਦਰ ਸਿੰਘ ਨੇ ਕਿਹਾ, ਪਰ ਮੇਰੇ ਮਨ ਦੇ ਵਿੱਚ ਸਵਾਲ ਸਿਰਫ ਇਹ ਆ ਵੀ Punjab ਦੇ ਵਿੱਚ ਗੋਲੀ ਚੱਲਣੋਂ ਕਦੋਂ ਹਟੂਗੀ, Punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਅਸਲ ਅਰਥਾਂ ਦੇ ਵਿੱਚ ਕਦੋਂ ਪੈਦਾ ਹੋਊਗੀ? ਕਦੇ ਖਬਰ ਆਉਂਦੀ ਸਰਪੰਚ ਮਾਰਤਾ, ਕਦੇ ਖਬਰ ਆਉਂਦੀ ਜੀ ਰਾਹ ਜਾਂਦਾ ਮਾਰਤਾ, ਕਦੇ ਖਬਰ ਆਉਂਦੀ ਜੀ ਬੰਗੇ ਦੇ ਵਿੱਚ ਕਾਂਡ ਹੋ ਗਿਆ, ਕਦੇ ਖਬਰ ਕਿਤੋਂ ਦੀ, ਕਦੇ ਖਬਰ ਕਿਤੋਂ ਦੀ। ਇਹਨਾਂ ਖਬਰਾਂ ਨੇ ਪੰਜਾਬੀਆਂ ਨੂੰ ਅੰਦਰੋਂ ਝੰਜੋੜਿਆ ਪਿਆ। Punjabi ਆ ਜਿਹੜੇ ਉਹ ਇਹਨਾਂ ਖਬਰਾਂ ਨੂੰ ਪੜ੍ਹ ਪੜ੍ਹ ਕੇ, ਸੁਣ ਸੁਣ ਕੇ, ਜਾਣ ਜਾਣ ਕੇ ਹਿੱਲੇ ਪਏ ਆ। Punjabi ਇਸ ਵੇਲੇ ਚਾਹੁੰਦੇ ਜੀ ਕਿ ਸਾਨੂੰ ਸੁਰਖਰੂ ਜ਼ਿੰਦਗੀ ਮਿਲੇ, Punjabi ਇਹ ਚਾਹੁੰਦੇ ਜੀ ਕਿ ਸਾਨੂੰ ਇਸ ਵੇਲੇ ਅਮਨ ਪਸੰਦ ਜ਼ਿੰਦਗੀ ਮਿਲੇ, ਜਿਹੜੀ ਕਿ ਮਿਲ ਨਹੀਂ ਰਹੀ। ਇਸ ਵੇਲੇ Punjab ਦੇ ਵਿੱਚ ਗੋਲੀਆਂ ਦੀ ਤਾੜ-ਤਾੜ ਦੀ ਦਹਿਸ਼ਤ ਆ, ਹਰ ਰੋਜ਼ ਦਹਿਸ਼ਤ ਆ। ਤੁਸੀਂ ਕੋਈ ਵੀ ਅਖਬਾਰ ਚੱਕ ਲਓ, ਕੋਈ ਵੀ ਵੀਡੀਓ ਦੇਖ ਲਓ, ਤੁਹਾਨੂੰ ਇਹੀ ਜ਼ਿਕਰ ਮਿਲਦਾ ਜੀ।
ਜੀ ਬਿਲਕੁਲ ਸਹੀ, ਅਮਨ ਕਾਨੂੰਨ ਦੀ ਸਥਿਤੀ ਦਾ ਤਾਂ ਬਹੁਤ ਬੁਰਾ ਹਾਲ ਹੈ ਜੀ। ਖੈਰ ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਪਿਛਲੇ ਦਿਨੀ ਇਹ ਖਬਰ ਆਈ ਸੀ ਕਿ ਚੰਡੀਗੜ੍ਹ ਦੇ ਵਿੱਚ ਕੂੜਾ ਸੁੱਟਣ ਵਾਲਾ ਜਿਹੜਾ ਕੋਈ ਦੇਖਿਆ ਜਾਊਗਾ, ਉਹਦੀ ਵੀਡੀਓ ਬਣਾਈ ਜਾਊਗੀ ਤੇ ਉਹਦੇ ਘਰ ਜਿਹੜਾ ਢੋਲ ਵਜਾਇਆ ਜਾਊਗਾ ਤੇ ਉਹਨੂੰ ਕੂੜੇ ਦਾ ਪੈਕੇਟ ਜਿਹੜਾ ਲਿਫਾਫਾ ਜਿਹੜਾ ਵਾਪਸ ਕੀਤਾ ਜਾਊਗਾ। ਤੇ ਹੁਣ ਕਹਿੰਦੇ ਇਹ ਮਸਲਾ ਜਿਹੜਾ ਕਾਫੀ ਜ਼ਿਆਦਾ ਵੱਧ ਗਿਆ ਹੈ ਜੀ।
ਬਿਲਕੁਲ ਜੀ ਬਿਲਕੁਲ, ਇਹ ਮਸਲਾ ਬਹੁਤ ਵਧ ਗਿਆ। ਇਹ ਮਸਲਾ ਇਸ ਕਰਕੇ ਵਧਿਆ ਕਿਉਂਕਿ ਇਸ ਮਸਲੇ ਦੇ ਵਿੱਚ ਰਾਜਨੀਤਿਕ ਰੰਗ ਵੀ ਆ ਗਿਆ। ਇਸ ਮਸਲੇ ਦੇ ਵਿੱਚ ਰਾਜਨੀਤਿਕ ਰੰਗ ਇਸ ਕਦਰ ਆਇਆ ਵੀ ਭਾਈ ਹੁਣ ਇਹ ਮਸਲਾ ਪੇਚੀਦਗੀ ਵਾਲਾ ਬਣ ਗਿਆ। ਤੇ ਪੇਚੀਦਗੀ ਵਾਲਾ ਇਸ ਕਰਕੇ ਬਣਿਆ ਕਿਉਂਕਿ ਇਸ ਮਸਲੇ ਦੇ ਵਿੱਚ ਕਾਂਗਰਸ ਤੇ ਉਧਰ ਪਤਾ ਲੱਗਾ ਜੀ BJP, ਇਹ ਦੋਨੋਂ ਆਹਮੋ ਸਾਹਮਣੇ ਹੋਈਆਂ। ਇਸ ਵੇਲੇ ਇੱਥੇ ਚੰਡੀਗੜ੍ਹ ਦੇ ਵਿੱਚ ਨਗਰ ਨਿਗਮ ਦੀ ਮੇਅਰ ਹੈਗੀ ਹੈ ਜਿਹੜੀ, ਉਹਦੇ ਘਰ ਦੇ ਮੂਹਰੇ ਕਾਂਗਰਸ ਦੇ ਨੇਤਾ ਗਏ, ਢੋਲ ਲੈ ਕੇ ਗਏ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਤੁਹਾਡੇ ਘਰ ਦੇ ਮੂਹਰੇ ਵੀ ਢੋਲ ਵਜਾਉਂਦੇ, ਕਿਉਂ ਵਜਾਉਂਦੇ ਆ? ਉਹ ਕਹਿੰਦੇ ਜੀ ਦੇਖੋ ਤੁਸੀਂ ਤਾਂ ਇਹ ਗੱਲ ਕਹਿੰਦੇ ਵੀ ਭਾਈ ਕੂੜਾ ਨਹੀਂ ਸੁੱਟਣਾ, ਠੀਕ ਆ ਕੂੜਾ ਨਹੀਂ ਸੁੱਟਣਾ ਚਾਹੀਦਾ, ਪਰ ਇਹ ਦੱਸੋ ਜੀ ਕਿ ਤੁਸੀਂ ਕੂੜੇ ਦੇ ਲਈ ਢੁਕਵਾਂ ਪ੍ਰਬੰਧ ਕਿਹੜਾ ਕਿਹੜਾ ਕੀਤਾ ਹੁਣ ਤੱਕ? ਉਹਨਾਂ ਨੇ ਉੱਥੇ ਬੜਾ ਰੌਲਾ ਪਾਇਆ, ਉਹਨਾਂ ਨੇ ਬੜਾ ਉੱਥੇ ਖੌਰੂ ਪਾਇਆ। ਉਹ ਕਹਿੰਦੇ ਜੀ ਕਿ ਗਲਤ ਤੁਸੀਂ ਕਰਦੇ ਹੋ, ਤੁਸੀਂ ਇਹ ਦੱਸੋ ਕਿ ਕੀ ਇੱਥੇ ਲਗਾਤਾਰ ਕੂੜਾ ਚੁੱਕਣ ਦੇ ਲਈ ਕੋਈ ਪ੍ਰਬੰਧ ਹੈਗੇ ਆ? ਜੇਕਰ ਕੋਈ ਪ੍ਰਬੰਧ ਹੀ ਹੈ ਨਹੀਂ ਤੇ ਫਿਰ ਤੁਸੀਂ ਭਾਈ ਕਿਵੇਂ ਇੱਥੇ ਦਹਿਸ਼ਤ ਪੈਦਾ ਕਰਦੇ ਆ? ਕਿਉਂਕਿ ਇੱਥੇ ਨਗਰ ਨਿਗਮ ਦੇ ਵਿੱਚ ਇਹ ਗੱਲ ਕਹਿ ਦਿੱਤੀ ਗਈ ਸੀ ਕਿ ਭਾਈ ਜਿਹੜਾ ਵੀ ਇੱਥੇ ਕੂੜਾ ਸੁੱਟੂਗਾ ਉਹਦੇ ਘਰ ਦੇ ਮੂਹਰੇ ਜਿਹੜਾ ਕੂੜਾ ਹੋਊਗਾ, ਵੀਡੀਓ ਆ ਗਈ ਜਦੋਂ, ਉਹ ਤੋਂ ਜੁਰਮਾਨਾ ਲਿਆ ਜਾਊਗਾ, ਉਹਦੇ ਕੋਲੋਂ ਮਾਫੀ ਮੰਗਾਈ ਜਾਊਗੀ, ਉਹਦੀ ਵੀਡੀਓ ਪਾਈ ਜਾਊਗੀ, ਉਹਦੇ ਘਰ ਦੇ ਮੂਹਰੇ ਢੋਲ ਵਜਾਇਆ ਜਾਊਗਾ। ਤੇ ਫਿਰ ਲੋਕ ਉੱਥੇ ਪਹੁੰਚੇ ਆ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਲੋਕ ਵੀ ਪਹੁੰਚੇ ਆ ਵੀ ਨਗਰ ਨਿਗਮ ਚੰਡੀਗੜ੍ਹ ਨੇ ਤਾਂ ਫੈਸਲਾ ਕਰਤਾ ਵੀ ਭਾਈ ਕੂੜਾ ਨਾ ਸੁੱਟੋ, ਪਰ ਡੱਡੂ ਮਾਜਰਾ ਤੇ ਮਨੀ ਮਾਜਰਾ ਦੇ ਵਿੱਚ ਕੂੜੇ ਦੇ ਢੇਰ ਲੱਗੇ ਆ, ਉਹ ਢੇਰ ਕੌਣ ਚੁੱਕੂਗਾ? ਜਿਹੜੇ ਸਫਾਈ ਕਰਮਚਾਰੀ ਆ ਕੂੜਾ ਚੁੱਕਣ ਵਾਲੇ ਆ, ਉਹ ਮਰਜ਼ੀ ਮੁਤਾਬਕ ਬੰਕ ਮਾਰ ਜਾਂਦੇ, ਇਸ ਮਸਲੇ ਦਾ ਹੱਲ ਕੌਣ ਕੱਢੂਗਾ? ਸੋ ਮਾਮਲਾ ਕਾਫੀ ਵੱਡਾ ਬਣ ਗਿਆ ਸੀ ਤੇ ਫਿਰ ਢੋਲ ਵਜਾਉਣ ਵਾਲਾ, ਫੋਟੋ ਪਾਉਣ ਵਾਲਾ, ਵੀਡੀਓ ਬਣਾਉਣ ਵਾਲਾ, ਇਹ ਮਾਮਲਾ ਹੁਣ ਵਾਪਸ ਲੈਣਾ ਪਿਆ ਜੀ।
ਜੀ ਤੇ ਟਹਿਣਾ ਸਾਹਿਬ ਹੁਣ ਕਿਸਾਨੀ ਦੀ ਗੱਲ ਕਰ ਲਈਏ ਜੀ, ਕਹਿੰਦੇ Punjab ਦੇ ਵਿੱਚ ਕਣਕ ਦੀ ਜਿਹੜੀ ਬਿਜਾਈ ਹੈ ਕਾਫੀ ਜ਼ਿਆਦਾ ਪਛੜ ਗਈ ਹੈ, ਕਿ ਇਹਦੇ ਪਿੱਛੇ ਕਾਰਨ ਹੜ੍ਹ ਨੇ ਜੀ?
ਬਿਲਕੁਲ ਜੀ ਬਿਲਕੁਲ, ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਹੜ੍ਹ ਹੀ ਆ। Punjab ਦੇ ਵਿੱਚ ਐਤਕੀ ਬਿਜਾਈ ਕਾਫੀ ਪਛੜ ਗਈ ਆ। ਪਛੜਨ ਦਾ ਕਾਰਨ ਸਿਰਫ ਹੜ੍ਹ ਆ, ਕਿਉਂਕਿ ਦੇਖੋ ਕਿਸਾਨ ਤਾਂ ਬਿਜਾਈ ਦੇ ਮਾਮਲੇ 'ਚ ਪਛੜਨਾ ਚਾਹੁੰਦਾ ਹੀ ਨਹੀਂ, ਪਰ ਜਦੋਂ ਉਹਦੀ ਪੇਸ਼ ਹੀ ਨਹੀਂ ਸੀ ਚੱਲਦੀ ਉਹ ਵਿਚਾਰਾ ਕਰੇ ਵੀ ਕੀ। ਸੋ ਐਤਕੀ ਭਾਈ ਹੜ੍ਹਾਂ ਦੇ ਕਰਕੇ ਖੇਤਾਂ ਦੇ ਵਿੱਚ 5-5 7-7 ਫੁੱਟ ਰੇਤ ਆਉਣ ਦੇ ਕਰਕੇ ਕਿਸਾਨ ਬੜੇ ਪਰੇਸ਼ਾਨ ਹੋਏ ਆ ਤੇ ਇਸ ਕਰਕੇ ਕਣਕ ਦੀ ਬਿਜਾਈ ਪਛੜੀ ਆ ਤੇ ਪਛੜ ਰਹੀ ਆ, ਕਿਉਂਕਿ ਹੁਣ ਤੱਕ ਤਾਂ ਖੇਤ ਹੀ ਨਹੀਂ ਸੀ ਵਿਹਲੇ ਹੋਏ ਤੇ ਹੁਣ ਮਾੜੇ ਮੋਟੇ ਖੇਤ ਵਿਹਲੇ ਹੋਣੇ ਸ਼ੁਰੂ ਹੋਏ ਆ। ਸੋ ਕਿਸਾਨ ਇਹ ਗੱਲ ਕਹਿੰਦੇ ਵੀ ਅਸੀਂ ਡਟੇ ਹੋਏ ਆ, ਪਰ ਐਤਕੀ ਡਟੇ ਰਹਿਣਾ ਬੜਾ ਔਖਾ ਕੰਮ ਸੀ, ਖੇਤ ਵਿਹਲੇ ਕਰਨਾ ਬਹੁਤ ਔਖਾ ਕੰਮ ਸੀ।
ਜੀ, ਤੇ ਟਹਿਣਾ ਸਾਹਿਬ, ਕੋਈ ਸਰਕਾਰਾਂ ਦਾ ਹੈ ਇਸ ਵਾਲੇ ਪਾਸੇ ਧਿਆਨ ਕਿ ਨਹੀਂ, ਵੀ ਉਹਨਾਂ ਨੇ ਕੋਈ ਕਿਸਾਨਾਂ ਦੇ ਲਈ ਪਹਿਲਾਂ ਹੀ ਵਿਉਂਤ ਬਣਾਈ ਹੈ ਜਾਂ ਨਹੀਂ?
ਦੇਖੋ, ਸਰਕਾਰਾਂ ਸਰਕੂਰਾਂ ਨੇ ਤਾਂ ਹਰਮਨ ਜੀ ਉਹ ਕੁਛ ਹੀ ਕਰਨਾ ਹੁੰਦਾ ਜਿਹੜਾ ਹੁਣ ਤੱਕ ਹੁੰਦਾ ਆ। ਇਹ ਤਾਂ ਆਮ ਲੋਕਾਂ ਨੇ, ਬਾਕੀ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਇੱਥੇ ਸ਼੍ਰੋਮਣੀ ਕਮੇਟੀ ਨੇ, NRI ਭੈਣਾਂ ਵੀਰਾਂ ਨੇ ਤੇ ਕਲੱਬਾਂ ਨੇ ਤੇ ਸਮਾਜ ਸੇਵੀ ਜਥੇਬੰਦੀਆਂ ਨੇ, ਉਹਨਾਂ ਨੇ ਮਿਲ ਕੇ ਕਿਸਾਨ ਬਚਾਏ ਆ। ਇਹ ਤਾਂ ਜੇ ਆਪਾਂ ਇਕੱਲੀ ਸਰਕਾਰ ਤੇ ਛੱਡ ਦਈਏ, ਆਪਾਂ ਐਂ ਕਰਦੇ ਆ, ਜਿਹੜਾ ਵੀ ਪਿੰਡ, ਜਿਹੜਾ ਵੀ ਖੇਤ ਇਕੱਲੇ ਸਰਕਾਰ ਤੇ ਛੱਡਤਾ, ਉਹ ਖਤਮ ਹੋ ਗਿਆ। ਉਹਦਾ ਕਾਰਨ ਹੈ ਜੀ ਕਿ ਸਰਕਾਰ ਦਾ ਤਾਂ ਕਦੇ ਪੈਸਾ ਆਊਗਾ, 20,000 ਰੁਪਇਆ ਕਦੋਂ ਖਾਤੇ 'ਚ ਆਊਗਾ, ਕੀ ਬਣੂਗਾ, ਤੇ 20,000 ਰੁਪਈਏ ਦੇ ਵਿੱਚ ਕਿਹੜਾ ਖੇਤ ਆ ਜਿਹੜਾ ਜੀ ਉਹ ਰੇਤ ਮੁਕਤ ਹੋ ਜਾਊਗਾ। ਸੋ ਆਮ ਲੋਕਾਂ ਦੀ ਮਦਦ ਕੀਤੀ ਹੈ, ਸਰਕਾਰਾਂ ਦੀਆਂ ਗੱਲਾਂ ਤਾਂ ਕਹਿਣ ਵਾਲੀਆਂ ਹੁੰਦੀਆਂ ਜੀ।
ਜੀ, ਤੇ ਟਹਿਣਾ ਸਾਹਿਬ, Punjab ਦੇ ਵਿੱਚ ਕਹਿੰਦੇ ਮੌਸਮ ਬਹੁਤ ਜ਼ਿਆਦਾ ਬਦਲ ਗਿਆ ਜੀ, ਠੰਡ ਬਹੁਤ ਵੱਧ ਗਈ ਹੈ ਤੇ ਹਫ਼ਤੇ ਤੱਕ ਹੋਰ ਜ਼ਿਆਦਾ ਕਾਂਬਾ ਛਿੜੂਗਾ।
ਬਿਲਕੁਲ ਜੀ ਬਿਲਕੁਲ, Punjab ਦੇ ਵਿੱਚ ਠੰਡ ਦੇ ਵਿੱਚ ਕਾਫੀ ਵਾਧਾ ਹੋਇਆ ਤੇ ਮੌਸਮ ਵਿਭਾਗ ਇਹ ਗੱਲ ਕਹਿਣਾ ਜੀ ਠੰਡ ਦੇ ਵਿੱਚ ਵਾਧਾ ਹਾਲੇ ਤਾਂ ਹੋਣਾ, ਹਾਲੇ ਤਾਂ ਸ਼ੁਰੂਆਤ ਆ ਉਹ ਕਹਿਣਾ ਜੀ ਠੰਡ ਦੇ ਵਿੱਚ ਵਾਧੇ ਦੀ। Punjab ਦੇ ਵਿੱਚ ਰਾਤਾਂ ਕਾਫੀ ਠੰਡੀਆਂ ਹੋ ਗਈਆਂ ਤੇ ਦਿਨ ਦੇ ਵੇਲੇ ਧੁੱਪ ਹੁੰਦੀ ਆ ਤੇ ਮੀਂਹ ਕਣੀ ਦੀ ਹਾਲੇ ਸੰਭਾਵਨਾ ਕੋਈ ਨਹੀਂ, ਤੇ ਆਉਂਦੇ 48 ਘੰਟੇ ਦੇ ਵਿੱਚ ਮੌਸਮ ਕਹਿੰਦੇ ਵੀ ਇਵੇਂ ਸਥਿਰ ਰਹਿਣਾ ਤੇ ਵੇਹਨੇ ਕੀ ਬਣਦਾ। ਪਰ ਇਹ ਆ ਵੀ 5-7 ਦਿਨਾਂ ਤੱਕ Punjab ਦੇ ਵਿੱਚ ਕਣੀਆਂ ਦੀ ਆਸ ਆ ਤੇ ਮੌਸਮ ਦੇ ਅੰਦਾਜ਼ੇ ਦੇ ਮੁਤਾਬਕ, ਮੌਸਮ ਵਿਭਾਗ ਦੇ ਕਹਿਣ ਦੇ ਮੁਤਾਬਕ ਜਦੋਂ ਕਣੀਆਂ ਪੈ ਗਈਆਂ Punjab ਦੇ ਵਿੱਚ ਉਦੋਂ ਹੀ ਪਾਲਾ ਅਸਰ ਦੇ ਵਿੱਚ ਸ਼ੁਰੂ ਹੋਣਾ, ਕੱਕਰ ਉਦੋਂ ਪੈਣਾ ਸ਼ੁਰੂ ਹੋਣਾ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨੇ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬੜੀ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।